ਇਹ ਜੀ ਸਰ।
ਸਤਿ ਸ਼੍ਰੀ ਅਕਾਲ ਜੀ ਦੋਸਤੋ, ਪ੍ਰੋਗਰਾਮ Ki Haal Hai Mere Shehar Da ਤੁਹਾਡਾ ਬਹੁਤ ਬਹੁਤ ਸਵਾਗਤ। ਅੱਜ 25 ਦਸੰਬਰ 2025 ਤੇ ਟਾਈਮ 2 ਵੱਜ ਕੇ ਕੋਈ 7-8 ਮਿੰਟ ਹੋਏ ਨੇ। ਬਠਿੰਡਾ ਜੰਗਲਾਤ ਮਹਿਕਮੇ ਦਾ ਆਫਿਸ ਹੈ ਜੀ ਇਹ ਭਾਜੀ?
ਕਾਰਪੋਰੇਸ਼ਨ ਦਾ ਜੀ।
ਹਾਂਜੀ?
ਕਾਰਪੋਰੇਸ਼ਨ ਦਾ ਜੀ।
ਕਾਰਪੋਰੇਸ਼ਨ ਦਾ?
ਹਾਂ, ਉਹ ਅੰਦਰ ਬੈਠੇ ਆਫਿਸ, ਮੈਂ ਤਾਂ ਫੀਲਡ ਵਾਲਾ ਜੀ, ਬਾਹਰੋਂ ਆਇਆ ਜੀ।
ਅੱਛਾ, ਫੀਲਡ ਦਾ ਕੰਮ ਫਿਰ ਤੁਸੀਂ ਇੱਥੇ ਬਹਿ ਕੇ ਕਰ ਰਹੇ ਹੋ?
ਹਾਂਜੀ।
ਹਾਂਜੀ?
ਹਾਂਜੀ।
ਕੀ ਗੱਲ, ਅੱਜ ਛੁੱਟੀ ਨਹੀਂ ਹੈਗੀ?
ਨਹੀਂ, ਛੁੱਟੀ ਹੈ ਜੀ ਅੱਜ।
ਫਿਰ ਕੰਮ?
ਕੰਮ ਤਾਂ ਜੀ ਚਲੋ ਆਪਣਾ ਕੰਮ ਦਾ ਫਰਜ਼ ਹੈ ਜੀ ਕਰਨਾ। ਕੰਮ ਤਾਂ ਆਪਣੀ ਡਿਊਟੀ ਆ, 24 ਘੰਟੇ ਆ।
ਤੁਹਾਡੀ 24 ਘੰਟੇ ਡਿਊਟੀ ਹੁੰਦੀ?
24 ਘੰਟੇ ਡਿਊਟੀ ਸਾਡੀ, ਨਾਈਟ
ਅੱਛਾ, ਕੀ ਕੀ ਨਾਮ ਕੀ ਭਾਜੀ?
ਕੁਲਵੀਰ ਸਿੰਘ ਜੀ।
ਐਜ਼ ਕੀ ਕੰਮ ਕਰ ਰਹੇ ਹੋ ਤੁਸੀਂ?
ਮੈਂ ਫੋਰੈਸਟ ਗਾਰਡ ਹਾਂ ਜੀ।
Forest guard.
ਹਾਂਜੀ।
ਭਾਜੀ ਹੁਣੀ ਜਿਹੜਾ ਪੇਪਰ ਵਰਕ ਚੱਲ ਰਿਹਾ ਸੀ ਇਹਨਾਂ ਦਾ, ਇਹ ਭਾਜੀ ਹੁਣੀ ਕਰ ਰਹੇ ਸੀਗੇ। ਗਾਰਡ ਦੀ ਡਿਊਟੀ ਇਹ ਪੇਪਰ ਵਰਕ ਕਰਨੀ ਹੈ?
ਹਾਂਜੀ, ਸਾਰਾ ਹੀ ਸਾਡਾ ਕੰਮ ਹੀ ਹੈ ਜੀ ਟੋਟਲ।
ਨਹੀਂ, ਗਾਰਡ ਨੇ ਪੇਪਰ ਵਰਕ ਵੀ ਕਰਨਾ?
ਹਾਂਜੀ।
ਇਹ ਵੀ ਤੁਹਾਡੀ ਡਿਊਟੀ ਹੈ?
ਇਹ ਵੀ ਡਿਊਟੀ ਹੈ ਸਾਡੀ, ਹਾਂਜੀ।
ਇਹ ਰੇਟ ਨਹੀਂ ਤੁਹਾਨੂੰ ਕਿਹਾ ਗਿਆ ਜਾਂ ਤੁਸੀਂ ਵੈਸੇ ਕਰਦੇ ਹੋ ਵੀ ਐਕਸਟਰਾ ਕਰਦੇ ਰੂਟੀਨ 'ਚ?
ਨਹੀਂ, ਕਰਦੀ ਹੈ, ਰੂਟੀਨ 'ਚ ਹੀ ਕਰਦੇ ਹਾਂ ਜੀ ਤਾਂ ਜੀ। ਰੂਟੀਨ 'ਚ ਹੀ ਕਰਦੇ ਹਾਂ, ਤੁਹਾਡਾ ਕੋਈ ਡਿਊਟੀ ਹੈ ਸਾਡੀ ਉਹਦਾ।
ਜੀ ਬਿਲਕੁਲ। ਤੁਸੀਂ ਮੈਂ ਦੇਖੋ, ਮੈਂ ਇਸ ਗੱਲ ਤੇ ਹੈਰਾਨ ਆ ਵੀ ਯਾਰ ਸੰਡੇ ਨੂੰ ਵੀ, ਸੌਰੀ, ਛੁੱਟੀ ਨੂੰ ਵੀ ਇਹ ਲੋਕ ਜਿਹੜੇ ਨੇ ਕੰਮ ਕਰ ਰਹੇ ਨੇ ਸਾਡੇ ਭਰਾ। ਤੇ ਆਹ ਦੇਖ ਲਓ ਤੁਸੀਂ, ਇਹ ਸੰਡੇ ਨੂੰ ਵੀ ਛੁੱਟੀ, ਸੌਰੀ, ਅੱਜ ਤੱਕ ਕ੍ਰਿਸਮਸ ਹੈ। ਤੇ ਭਾਜੀ ਕੀ ਨਾਮ ਤੁਹਾਡਾ?
ਮੇਰਾ ਨਾਮ ਗੁਰਵਿੰਦਰ ਸਿੰਘ ਹੈ ਜੀ।
ਗੁਰਵਿੰਦਰ ਜੀ, ਤੁਸੀਂ ਐਜ਼ ਕੀ ਕੰਮ ਕਰਦੇ ਇੱਥੇ?
Data entry operator.
Data entry. ਤੇ ਕੀ ਚੱਕਰ, ਅੱਜ ਛੁੱਟੀ ਨਹੀਂ ਮਨਾ ਰਹੇ?
ਅੱਜ ਕੱਲ੍ਹ 24 ਤਰੀਕ ਨੂੰ ਅਚਾਨਕ ਹੀ ਹਾਈ ਕੋਰਟ ਨੇ ਰੁੱਖਾਂ 'ਤੇ ਕੋਈ ਬੈਨ ਲਗਾਇਆ ਹੈਗਾ ਕੱਟਣ 'ਤੇ, ਤੇ ਉਹਦੀ ਜਿਹੜੀ ਚਿੱਠੀ ਆ ਉਹ ਜਾਰੀ ਕਰਨ ਵਾਸਤੇ ਤਾਂ ਦਫ਼ਤਰ ਆਉਣਾ ਹੀ ਪੈਂਦਾ ਜੀ, ਕਿਉਂਕਿ ਉਹਨੂੰ ਜੇ ਫਾਰਵਰਡ ਹੀ ਨਾ ਕਰਾਂਗੇ ਤਾਂ ਕੱਲ੍ਹ ਨੂੰ ਰੁੱਖ ਕੱਟੇ ਜਾਣਗੇ ਨਜਾਇਜ਼, ਤਾਂ ਕਰਕੇ।
ਇੱਕ ਮਿੰਟ, ਆਪਾਂ ਵਨ ਬਾਈ ਜੀ ਭਾਜੀ।
ਹਾਂਜੀ, ਮੇਰਾ ਨਾਮ ਪਰਮਜੀਤ ਸਿੰਘ ਹੈ ਜੀ, ਮੈਂ ਵੀ ਡਾਟਾ ਆਪਰੇਟਰ ਹਾਂ ਜੀ।
ਜੀ ਜੀ।
ਸਰ, ਜਿਹੜੀ ਰੁੱਖਾਂ ਦੇ ਲੱਗੀ ਹੈ ਨਾ ਜੀ ਰੋਕ, ਉਹਦੇ ਵਾਸਤੇ ਸੰਬੰਧਿਤ ਅਮਲੇ ਨੂੰ ਜਿਹੜਾ ਫੀਲਡ ਸਟਾਫ 'ਚ ਕੰਮ ਕਰਦਾ ਹੈਗਾ, ਉਹਨਾਂ ਨੂੰ ਲੈਟਰ ਜਾਰੀ ਕਰਕੇ ਸੂਚਿਤ ਕਰਤਾ ਹੈਗਾ, ਹਦਾਇਤ ਕਰਤੀ ਹੈ ਵੀ ਹਾਈ ਕੋਰਟ ਦੇ ਜਿਹੜੇ ਆਦੇਸ਼ਾਂ ਦੀ ਉਹਨਾਂ ਦੀ ਪਾਲਣਾ ਕੀਤੀ ਜਾਵੇ ਅਤੇ ਰੁੱਖਾਂ ਨੂੰ ਇਸ ਤੋਂ ਬਾਅਦ ਨਾ ਕੱਟਿਆ ਜਾਵੇ।
ਜੀ ਬਿਲਕੁਲ, ਬਹੁਤ ਅੱਛੀ ਗੱਲ ਹੈ, ਪਰ ਅੱਜ ਤਾਂ ਛੁੱਟੀ ਸੀ ਭਾਜੀ, ਅੱਜ ਤਾਂ ਕਿਸੇ ਨੇ ਕੱਟਣੇ ਵੀ ਨਹੀਂ ਸੀਗੇ।
ਨਹੀਂ, ਉਹ ਤਾਂ ਠੀਕ ਹੈ ਸਰ, ਪਰ ਉਹਨਾਂ ਨੂੰ ਅਲਾਓ ਕਰਨ ਵਾਸਤੇ ਤਾਂ ਫਿਰ ਲੈਟਰ ਤਾਂ ਜਾਰੀ ਕਰਨਾ ਸੀ ਨਾ ਉਹ, ਕਿਉਂਕਿ ਉਹਨਾਂ ਕੋਲ ਤਾਂ ਨਹੀਂ ਨਾ ਗਿਆ।
ਨਹੀਂ ਦੇਖੋ, ਇਹ ਤੁਸੀਂ ਸਵੇਰ ਦੇ ਆਏ ਹੋਏ ਹੋ, ਇੱਕ ਲੈਟਰ ਜਾਰੀ ਕਰਨ ਲੱਗਿਆ ਤੇ 2:10 ਹੋ ਗਏ। ਮੈਨੂੰ ਕਾਈਂਡਲੀ ਉਹ ਦਿਖਾਓਗੇ ਆਪਾਂ ਹਾਈ ਕੋਰਟ ਵਾਲੀ ਜਿਹੜੀ ਆਈ ਹੈ ਲੈਟਰ? ਚਲੋ thank you. ਦੇਖੋ ਇਹ ਆਈ ਹੈ ਜੀ ਭਾਜੀ ਹੋਰਾਂ ਨੂੰ, ਇਹਦੇ ਤੇ ਟਾਈਮ ਟੂਮ ਕੋਈ ਹੁੰਦਾ ਭਾਜੀ ਇਹਦੇ ਤੇ ਜਿਹੜੀ ਮੇਲ ਆਈ ਹੈ?
ਇਹ 24 ਵਿੱਚ ਮੈਂਸ਼ਨ ਕੀਤਾ ਹੈਗਾ।
ਕਿੱਥੇ? ਨਹੀਂ, ਮੇਲ ਕਿੰਨੇ ਵਜੇ ਆਈ ਹੈ ਤੁਹਾਨੂੰ? ਕੱਲ੍ਹ ਆਈ ਹੈ ਨਾ ਮੇਲ?
ਨਹੀਂ ਜੀ।
ਹਾਂਜੀ।
ਇੱਥੇ ਟਾਈਮ ਲਿਖੀ ਹੋਈ।
ਆਹ ਦੇਖੋ, 25/12 ਲਿਖਿਆ ਜੀ।
ਹਾਂਜੀ, ਇਹ ਤਾਂ ਡਾਊਨਲੋਡ ਕੀਤਾ ਸਰ ਤੁਸੀਂ 25/12 ਨੂੰ?
ਹਾਂ ਫਿਰ।
It's downloaded 25/12, ਇਹ ਡੇਟ ਨਹੀਂ ਹੈਗੀ।
ਹਾਂ, ਮੰਨ ਲਓ ਕੱਲ੍ਹ ਨੂੰ ਆਈ ਹੈ ਜੀ,
ਮੈਂ ਕਹਿੰਦਾ ਅੱਜ 8 ਵਜੇ ਡਾਊਨਲੋਡ ਕੀਤੀ ਹੈ ਸਰ, ਆ ਲਿਖਿਆ ਨਾ 25/12 8 ਵਜੇ ਸਵੇਰੇ।
ਜੀ।
ਤੁਸੀਂ 8 ਵਜੇ ਆਏ ਹੋ?
ਨਹੀਂ ਨਹੀਂ ਜੀ।
ਹਾਂਜੀ।
ਉਹ ਇਹ ਤਾਂ ਜਦੋਂ ਆਈ ਹੋਊਗੀ ਉਦੋਂ ਦੀ ਤਰੀਕ ਛਪੀ ਹੈ। ਵੇਖੋ, 24 ਨੂੰ ਆਈ ਹੈ, 25 ਨੂੰ ਸਾਡੇ ਕੋਲੇ ਆਊਗੀ ਨਹੀਂ?
ਹਾਂਜੀ ਹਾਂਜੀ।
ਤਾਂ ਕਰਕੇ ਸਰ।
ਮੈਂ ਚਲੋ ਤੁਸੀਂ ਤੁਹਾਡੇ ਕੰਮ ਤੇ ਬ੍ਰਦਰ ਕੋਈ ਇਤਰਾਜ਼ ਨਹੀਂ, ਤੁਸੀਂ ਲੋਕ ਅੱਛਾ ਕੰਮ ਕਰ ਰਹੇ ਹੋ, ਪਰ ਮੈਂ ਇਸ ਗੱਲ ਤੇ ਹੈਰਾਨ ਆ ਵੀ ਛੁੱਟੀਆਂ ਦੇ ਵਿੱਚ ਵੀ ਇਹ ਕੰਮ ਕਰ ਰਹੇ ਨੇ, ਤੇ ਜੇ ਇਹ ਕੰਮ ਕਰ ਰਹੇ ਤਾਂ ਇਹਨਾਂ ਦੇ ਸੀਨੀਅਰ ਵੀ ਇੱਥੇ ਹੋਣੇ ਚਾਹੀਦੇ ਆ, ਜ਼ਰੂਰੀ ਨਹੀਂ ਹਨਾ? ਤੇ ਕਿਉਂਕਿ ਮੈਂ ਕਿਹਾ ਯਾਰ ਕਮਾਲ ਦੀ ਗੱਲ ਹੈ, ਇੱਥੇ ਹੁਣੇ ਸਾਨੂੰ ਭਾਜੀ ਮਿਲੇ ਸੀਗੇ, ਇੱਕ ਹੋਰ ਸੀਗੇ ਇਹਨਾਂ ਦੇ ਸੀਨੀਅਰ, ਮੈਂ ਉਹਨਾਂ ਨਾਲ ਵੀ ਗੱਲ ਕਰ ਰਿਹਾ ਸੀਗਾ। ਤਾਂ ਯਾਰ ਅਸੀਂ ਸਰਕਾਰੀ ਛੁੱਟੀਆਂ ਨੇ, ਅੱਗੇ ਪਿੱਛੇ ਕਰਾ ਲਓ ਕੰਮ, ਇੱਕ ਟਾਈਪ ਕਰਨੀ ਹੈ ਕਿਤੋਂ ਵੀ ਕਰਾ ਲਓ। ਇੱਥੇ ਹੋਰ ਵੀ ਹੈ ਸਟਾਫ ਮੈਨੂੰ ਲੱਗਦਾ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰੀਏ। ਹੈਂ ਭਾਜੀ, ਉਹ ਜਿਹੜੇ ਭਾਜੀ ਸੀਗੇ ਕਿੱਧਰ ਚਲੇ ਗਏ? ਉਹ ਸਹਾਇਕ ਸਾਹਿਬ ਸੀਗੇ ਜਿਹੜੇ।
ਇੱਧਰ ਹੀ ਹੋਣਗੇ, ਕੋਈ ਵਾਸ਼ਰੂਮ ਵਗੈਰਾ ਕਿਸੇ ਪਾਸੇ ਗਏ ਹੋਣਗੇ, ਇੱਥੇ ਹੋਣਗੇ।
ਇੱਕ ਤਾਂ ਮੈਨੂੰ ਇਹ ਨਹੀਂ ਸਮਝ ਆਉਂਦੀ, ਕੈਮਰੇ ਨੂੰ ਦੇਖ ਕੇ ਵਾਸ਼ਰੂਮ ਬੜੀ ਜਲਦੀ ਆ ਜਾਂਦਾ ਸਾਰਿਆਂ ਨੂੰ। ਛੋਟੇ ਵੀਰ, ਇੱਕ ਮਿੰਟ ਗੱਲ ਸੁਣੋ, ਕੀ ਨਾਮ ਤੁਹਾਡਾ?
ਬਾਬੂ ਲਾਲ।
ਤੁਸੀਂ ਇੱਥੇ ਚਾਹ ਪਾਣੀ ਵਾਸਤੇ?
ਹਾਂ ਸਰ।
ਤੁਸੀਂ ਫਿਰ ਇੱਥੇ ਹੀ ਰਹਿੰਦੇ ਹੋ ਜਾਂ ਘਰ ਚਲੇ ਜਾਂਦੇ ਹੋ?
ਨਹੀਂ, ਘਰ ਚਲ ਜਾਂਦੇ ਮਤਲਬ।
ਕਿੰਨੇ ਵਜੇ ਦੇ ਆਏ ਹੋਏ ਹੋ?
9 ਵਜੇ।
ਸਵੇਰੇ 9 ਵਜੇ ਆ ਗਏ ਸੀ? ਸਾਰਾ ਸਟਾਫ 9 ਵਜੇ ਆ ਗਿਆ ਸੀ?
ਹਾਂ, ਆ ਗਏ ਸੀਗੇ ਮਤਲਬ।
ਕੌਣ ਕੌਣ ਆਇਆ ਸੀ?
ਆਹੀ ਸਟਾਫ ਜਿਹੜੇ ਬੈਠੇ ਹੈਗੇ।
ਕਿੰਨੇ ਕੁ ਜਣੇ ਅੰਦਾਜ਼ਾ?
ਬਸ ਤਿੰਨ ਚਾਰ ਕੁ ਹੈਗੇ।
ਚਾਰ। ਕੀ ਗੱਲ, ਅੱਜ ਛੁੱਟੀ ਸੀ ਤੁਹਾਨੂੰ ਤਾਂ?
ਡਿਊਟੀ ਹੈਗੀ ਸਰ ਮੇਰੀ।
ਕਿੰਨੇ ਲਾਈ ਤੁਹਾਡੀ ਡਿਊਟੀ?
ਮਤਲਬ ਨਾਈਟ ਡਿਊਟੀ ਹੈਗੀ ਹੁੰਦੀ ਚੌਕੀਦਾਰ ਦਾ ਸਰ।
ਅੱਛਾ, ਤੇ ਦਿਨੇ ਵੀ ਬੁਲਾ ਲਿਆ ਨਾਈਟ ਡਿਊਟੀ ਨੂੰ?
ਹਾਂ, ਦਿਨੇ ਆ ਜਾਈਦਾ, ਡਿਊਟੀ ਕਰ ਲਈਦਾ ਸਰ।
ਜੇ ਅੱਜ ਛੁੱਟੀ ਹੁੰਦੀ ਫਿਰ ਤੁਸੀਂ ਨਹੀਂ ਸੀ ਆਣਾ ਨਾ? ਫਿਰ ਤੁਸੀਂ ਰਾਤ ਨੂੰ ਹੀ ਆਉਂਦੇ?
ਨਹੀਂ, ਦਿਨੇ ਆਈ ਜਾ ਸਰ।
ਦਿਨੇ?
ਹਾਂ ਸਰ।
ਪਰ ਦਿਨੇ ਛੁੱਟੀ ਵੇਲੇ ਵੀ ਆਉਣਾ ਪੈਂਦਾ ਤੁਹਾਨੂੰ?
ਆ ਜਾਈਦਾ ਸਰ।
ਆ ਜਾਈਦਾ ਨਹੀਂ, ਆਣਾ ਪੈਂਦਾ ਕਿ ਡਿਊਟੀ ਦੇ ਵਿੱਚ ਲਿਖਿਆ ਹੈ?
ਨਹੀਂ, ਹੁਣ ਇਹਦੇ ਬਾਰੇ ਤਾਂ ਆਪਾਂ ਨੂੰ ਪਤਾ ਨਹੀਂ।
ਚਲੋ, ਗਰੀਬ ਆਦਮੀ, ਉਹੀ ਗੱਲ ਹੈ। ਤੁਸੀਂ ਇਹ ਦੇਖੋ ਵੀ ਇਸ ਆਫਿਸ 'ਚ ਅਸੀਂ ਖੜੇ ਆ। ਇਹ ਭਾਜੀ ਆਹ ਵੇਖੋ ਤੁਸੀਂ, ਉਹ ਮਾਲ ਸ਼ਾਖਾ ਸੀ, ਅਮਲਾ ਮਾਲ ਸ਼ਾਖਾ, ਇੱਧਰ ਰੀਜਨਲ ਮੈਨੇਜਰ ਰਿਹਾਇਸ਼ ਉਹਨਾਂ ਦੀ ਹੈਗੀ ਆ। ਤੇ ਇਹ ਤੁਹਾਨੂੰ ਮੈਂ ਦੱਸ ਦਿਆਂ, ਜਦੋਂ ਨਹਿਰ ਦੇ ਨਾਲ ਨਾਲ ਆਪਾਂ ਇਹ ਨਹਿਰ ਤੋਂ ਐਂਟਰ ਕਰਦੇ ਨਾ, ਤਾਂ ਸੱਜੇ ਹੱਥ ਬਿਲਕੁਲ ਸਾਹਮਣੇ ਹੀ ਇਹ ਭਾਜੀ ਆਫਿਸ ਆ ਜਾਂਦਾ। ਤੇ ਮੈਂ ਇੱਥੋਂ ਟੱਪਿਆ ਤੇ ਮੈਂ ਦੇਖਿਆ, ਅਸੀਂ ਨਾ, ਮੈਂ ਇੱਥੋਂ ਟੱਪ ਰਿਹਾ ਸੀ, ਟੱਪਿਆ ਤੇ ਇੱਥੇ ਭਾਜੀ ਹੁਣੀ ਬੈਠ ਕੇ ਕੰਮ ਕਰਦੇ ਪਏ, ਇੱਕ ਭਾਜੀ ਟਹਿਲ ਰਹੇ ਸੀਗੇ। ਮੈਂ ਇਹਨਾਂ ਨਾਲ ਗੱਲ ਕੀਤੀ ਮਨੀਸ਼ ਹੋਰਾਂ ਨਾਲ, ਮੈਂ ਕਿਹਾ ਯਾਰ ਇਹ ਅੱਜ ਛੁੱਟੀ ਹੈ ਤੇ ਕੰਮ ਕਰ ਰਹੇ ਆ, ਤੇ ਕਮ ਸੇ ਕਮ ਦਿਖਾਈਏ ਤਾਂ ਸਹੀ ਨਾ ਵੀ ਕੀ ਹੈ, ਕਿ ਕਿੱਧਰ ਚਲੇ ਗਏ ਉਹ। ਕਾਈਂਡਲੀ ਆਪਾਂ ਉਹਨਾਂ ਨਾਲ ਵੀ ਗੱਲ ਕਰ ਲਈ। ਉਹ ਕਹਿੰਦੇ ਸੀ ਵੀ ਮੈਂ ਸੀਨੀਅਰ ਸਹਾਇਕ ਹਾਂ, ਤਾਂ ਇੱਧਰਲੇ ਪਾਸੇ ਗਏ ਸੀਗੇ ਸ਼ਾਇਦ।
ਪੁੱਛੀਏ ਤਾਂ ਸਹੀ ਯਾਰ ਵੀ ਜਿਹੜਾ ਕੰਮ ਚੱਲ ਰਿਹਾ ਹੈ। ਹੁਣ ਤੁਸੀਂ ਇਹ ਦੇਖੋ ਯਾਰ ਵੀ ਕਮੈਂਟ ਕਰਕੇ ਦੱਸੋ ਵੀ ਕੀ, ਦੇਖੋ ਪਤਾ ਕੀ ਹੈ, ਇਹ ਸਟਾਫ ਹੈ ਨਾ ਜਿਹੜਾ, ਇਹ ਸੀਨੀਅਰ ਬੁਲਾ ਸਕਦੇ ਆ, ਪਰ ਛੁੱਟੀ ਵਾਲੇ ਦਿਨ ਮੈਨੂੰ ਨਹੀਂ ਲੱਗਦਾ ਵੀ ਕੋਈ ਬਿਲਕੁਲ ਨੈਸ਼ਨਲ ਲੈਵਲ ਦੀ ਛੁੱਟੀ ਹੋਵੇ ਕ੍ਰਿਸਮਸ ਦੇ, ਤੇ ਇਹ ਸਵੇਰ ਦੇ ਇੱਥੇ ਬੈਠੇ। ਮੈਂ ਚਲੋ ਹੁੰਦਾ ਹੈ ਨਾ, ਜਿਵੇਂ ਉਹ ਮੁੰਡੇ ਨੇ ਦੱਸਤਾ ਵੀ 9 ਵਜੇ, ਵੀ 9 ਵਜੇ ਦੇ ਆਏ ਹੋਏ ਨੇ ਸਾਰੇ, ਤੇ ਭਾਜੀ 2 ਵੱਜ ਗਏ 15 ਮਿੰਟ ਹੋ ਗਏ। ਤੇ ਮੈਂ ਤੁਹਾਨੂੰ ਆਹ ਦਿਖਾ ਦਿਆਂ ਆਫਿਸ, ਤੁਹਾਨੂੰ ਯਾਦ ਆ ਜਾਣਾ। ਆ ਜਾਓ ਵੀ ਇਹ ਜਿਹੜੇ ਦਰਖਤ ਕਹਿੰਦੇ ਨੇ ਉਹ ਨਹੀਂ ਕੱਟਣੇ, ਉਹਦੀ ਅਸੀਂ ਇੱਕ ਲੈਟਰ ਕੱਢ ਰਹੇ ਹਾਂ, ਤੇ ਉਹ ਲੈਟਰ ਜਿਹੜੀ ਕੱਢ ਰਹੇ ਨੇ ਹਨਾ, ਆ ਜਾਓ ਇੱਕ ਹੋਰ ਗੱਲ ਕਲੀਅਰ ਕਰਦੇ ਹਾਂ ਆਪਾਂ ਤੇ ਹਨਾ। ਸੋ ਯਾਰ ਇਹ ਤਾਂ ਧੱਕਾ ਹੀ ਲੱਗਦਾ ਮੈਨੂੰ, ਬਾਕੀ ਤੁਸੀਂ ਆਪ ਸਿਆਣੇ ਹੋ ਵੀ ਕੀ ਆਪਾਂ ਛੁੱਟੀ ਵਾਲੇ ਦਿਨ ਸਟਾਫ ਨੂੰ ਬੁਲਾ ਸਕਦੇ ਹਾਂ? ਭਾਜੀ ਹੋਣੀ ਵੀ ਬੈਠੇ ਉੱਥੇ ਬਾਹਰ ਕਲੈਰੀਕਲ ਕੰਮ ਕਰਦੇ ਪਏ ਸੀ, ਜਦੋਂ ਕਿ ਉਹ ਗਾਰਡ ਨੇ। ਚੱਲੇ ਭਾਜੀ, ਨਿਬੜ ਗਿਆ ਕੰਮ?
ਹਾਂਜੀ ਸਰ, ਬਸ। ਹਾਂਜੀ ਹਾਂਜੀ।
ਕਿੰਨੀਆਂ ਲੈਟਰ ਲਿਖੀਆਂ ਤੁਸੀਂ ਅੱਜ?
ਅੱਜ ਬਸ ਇੱਕ ਆਪਣੇ ਪੀਓ ਨੂੰ, ਪ੍ਰੋਜੈਕਟ ਅਫਸਰ ਨੂੰ ਲਿਖਿਆ ਜੀ, ਦੋ ਬਸ ਚਿੱਠੀਆਂ।
ਕਿੰਨੀਆਂ ਕੁ?
ਦੋ ਤਿੰਨ, ਤਿੰਨ ਪ੍ਰੋਜੈਕਟ ਅਫਸਰ ਸਾਡੇ ਜੀ।
ਅੱਛਾ, ਤਿੰਨ ਲੈਟਰ ਲਿਖੀਆਂ, ਕਿੰਨੇ ਪੇਜ ਦੀਆਂ?
ਤਿੰਨ ਪੇਜ ਆ ਜੀ।
ਤਿੰਨ ਪੇਜ, ਦੋਨਾਂ ਨੇ ਤਿੰਨ ਤਿੰਨ ਪੇਜ ਲਿਖੇ?
ਨਹੀਂ ਨਹੀਂ, ਮੈਂ ਇਕੱਲੇ ਨਹੀਂ ਲਿਖਤੇ ਜੀ, ਬਸ ਇਹਨਾਂ ਦੇ ਨਾਲ ਹੋਰ ਕੰਮ ਕਰਦੇ
ਤੁਸੀਂ ਭਾਜੀ?
ਹਾਂਜੀ ਹਾਂਜੀ ਹਾਂਜੀ।
ਨਾ।
ਤੁਹਾਡੀ ਫਿਰ ਕੀ ਡਿਊਟੀ ਸੀ ਅੱਜ ਦੀ?
ਸਾਨੂੰ ਦੋਵਾਂ ਨੂੰ ਕਿਹਾ ਸੀਗਾ, ਪਰ ਕਿਉਂਕਿ ਮੈਂ ਪਹਿਲੇ ਥੋੜ੍ਹਾ ਆ ਗਿਆ, ਇਹ ਲੇਟ ਆਏ, ਅਸੀਂ ਰਲ ਕੇ ਬਣਾਇਆ ਹੈਗਾ ਥੋੜ੍ਹਾ।
ਤਿੰਨ ਪੇਜ।
ਹਾਂਜੀ।
ਤੁਸੀਂ ਇਹ ਦੇਖੋ ਵੀ ਤਿੰਨ ਪੇਜਾਂ ਵਾਸਤੇ ਸਵੇਰ ਦੇ 9 ਵਜੇ ਦੇ ਆਏ ਹੋਏ ਨੇ ਤੇ 2:15 ਵੱਜ ਗਏ। ਠੀਕ ਹੈ, ਕੈਮਰੇ ਸਾਹਮਣੇ ਸਟਾਫ ਨਹੀਂ ਬੋਲ ਸਕਦਾ ਹੁੰਦਾ, ਪਰ ਤਿੰਨ ਪੇਜਾਂ ਵਾਸਤੇ ਇਹਨਾਂ ਨੂੰ ਇੱਥੇ ਆਫਿਸ ਆਉਣਾ ਪਿਆ। ਜੇ ਬਹੁਤੀ ਅਰਜੈਂਸੀ ਸੀਗੀ ਤਾਂ ਇਹਨਾਂ ਨੂੰ ਹੀ ਕਹਿ ਦਿੰਦੇ ਵੀ ਭਾਈ ਸਾਹਿਬ ਤੁਸੀਂ ਮਾਰੇ ਘਰੋਂ ਟਾਈਪ ਕਰਕੇ ਭੇਜ ਦਿਓ ਤੇ ਅਸੀਂ ਫਾਰਵਰਡ ਕਰਨੀ ਹੈ, ਨਾਲੇ ਛੁੱਟੀ ਵਾਲੇ ਦਿਨ। ਇੱਕ ਭਾਜੀ ਉਹ ਬੈਠੇ ਨੇ। ਠੀਕ ਹੈ, ਮੈਂ ਉਹੀ ਕਹਿੰਦਾ ਵੀ ਸੌਰੀ ਬ੍ਰਦਰ, ਮੈਨੂੰ ਤੁਹਾਨੂੰ ਪੁੱਛਣਾ ਪਿਆ, ਚਲੋ ਕਿਉਂਕਿ ਤੁਸੀਂ ਲੋਕ ਇੱਥੇ ਕੰਮ ਤੇ ਆਏ ਹੋ। ਤੇ ਹੁਣ ਫਿਰ ਤੁਹਾਨੂੰ ਕੀ ਕਿਹਾ ਸੀ ਵੀ ਕਿੰਨੇ ਵਜੇ ਚਲੇ ਜਿਓ? ਕੋਈ ਕਿਹਾ ਸੀ?
ਨਹੀਂ ਨਹੀਂ, ਕੋਈ ਗੱਲ ਨਹੀਂ ਜੀ, ਆਪਣੀ ਮਰਜ਼ੀ ਨਾਲ ਹੀ ਆਏ ਹਾਂ, ਮਰਜ਼ੀ ਨਾਲ ਚਲੇ ਗਏ।
ਨਹੀਂ ਨਹੀਂ, ਮੈਂ ਬ੍ਰਦਰ ਮੇਰੀ ਇੱਕ ਬੇਨਤੀ, ਮੈਂ ਦੇਖੋ ਤੁਸੀਂ ਕੰਮ ਆਏ ਹੋ, ਠੀਕ ਹੈ, ਤੁਸੀਂ ਆਪਣਾ ਕੰਮ ਕਰ ਰਹੇ ਹੋ, ਤੁਹਾਡੇ ਸੀਨੀਅਰਸ ਨੇ ਤੁਹਾਨੂੰ ਕਿਹਾ ਵੀ ਕੰਮ ਕਰੋ, ਤੁਹਾਨੂੰ ਕੀ ਕਿਹਾ ਸੀ ਵੀ ਐਪਲੀਕੇਸ਼ਨ ਟਾਈਪ ਕਰਕੇ ਚਲੇ ਜਿਓ ਜਾਂ ਕਿੰਨੀ ਦੇਰ ਵਜੇ ਤੱਕ ਬੈਠੇ ਰਹੋ?
ਨਹੀਂ ਨਹੀਂ, ਸਾਨੂੰ ਕੁਛ ਨਹੀਂ ਆਖਿਆ ਜੀ, ਅਸੀਂ ਤਾਂ ਸਾਡਾ ਆਪਦਾ ਡਿਊਟੀ ਹੈ। ਮੰਨ ਲਓ ਕਿ ਜੇ ਕੋਈ ਚਿੱਠੀ ਆਉਂਦੀ ਆ, ਉਹ ਤਾਂ ਸਾਡਾ ਫਰਜ਼ ਬਣਦਾ ਨਾ ਜੀ ਲਿਖਣ ਦਾ ਤਾਂ।
ਅੱਛਾ, ਹਰ ਛੁੱਟੀ ਜਾਂਦੇ ਹੋ ਤੁਸੀਂ ਕੰਮ ਕਰਨ?
ਨਹੀਂ ਨਹੀਂ, ਕੋਈ ਨਹੀਂ, ਅੱਜ ਅਚਾਨਕ ਆ ਕੁਦਰਤੀ ਬਾਈ ਚਾਂਸ।
ਅੱਛਾ, ਪਹਿਲੀ ਵਾਰੀ ਜ਼ਿੰਦਗੀ 'ਚ ਹੋਇਆ ਵੀ ਅਚਾਨਕ ਕੰਮ ਆ ਗਿਆ?
ਨਹੀਂ ਨਹੀਂ, ਆਇਆ ਕੋਈ ਗੱਲ ਨਹੀਂ ਜੀ, ਕਦੇ ਕਦੇ ਆ ਵੀ ਜਾਂਦਾ ਹੈਗਾ, ਐਂ ਤਾਂ ਕੀ ਵੱਡੀ ਗੱਲ ਹੈ, ਤਾਂ ਸਰਕਾਰ ਦੇ ਕੰਮ ਆ ਜੀ, ਰੁਕਣੇ
ਨਹੀਂ ਦੇਖੋ, ਕਿਉਂ ਬਾਈ ਜੀ?
ਨਹੀਂ, ਜਦੋਂ ਕੋਈ ਅਰਜੈਂਟ ਹੋਵੇ ਫੇਰ ਹੀ ਹੈ ਜੀ, ਉਹ ਥੋੜ੍ਹਾ ਵੀ ਛੁੱਟੀ ਲਾਉਣ ਨਹੀਂ ਆਉਂਦੇ ਅਸੀਂ।
ਚਾਹੀਦਾ। ਲੋਕ ਹਿੱਤ ਦੀ ਗੱਲ ਆ ਤਾਂ ਪਤਾ ਹੀ ਹੈ।
ਦੇਖੋ ਅਰਜੈਂਟ ਮੈਨੂੰ ਤਾਂ ਸਮਝ ਨਹੀਂ ਆਈ ਵੀ ਅਰਜੈਂਟ ਜਿੱਥੇ ਦਰਖਤ ਕੱਟੇ ਜਾ ਰਹੇ ਹੁੰਦੇ ਆ ਉੱਥੇ ਅਰਜੈਂਟ ਨਹੀਂ ਦਿਖਦਾ, ਪਰ ਇੱਥੇ ਇਹ ਹੋ ਗਿਆ ਵੀ ਇੱਕ ਇਹਨਾਂ ਨੂੰ ਬੰਦਿਆਂ ਨੂੰ ਹੁਣ ਕਿੱਧਰ ਗਏ ਉਹ ਤੁਹਾਡੇ ਉਸ ਕੀ ਨਾਮ ਕੀ ਸੀ ਉਹਨਾਂ ਦਾ, ਸਿੰਘ ਸਾਹਿਬ ਦਾ, ਜਿਹੜੇ ਮੈਨੂੰ ਮਿਲੇ ਸੀਗੇ?
ਰਾਮ ਦਿੱਤਾ ਜੀ।
ਹੈਂ?
ਰਾਮ ਦਿੱਤਾ ਜੀ।
ਰਾਮ ਦਿੱਤਾ ਜੀ।
ਹਾਂਜੀ।
ਕੀ ਨੇ ਇੱਥੇ ਉਹ?
ਸੀਨੀਅਰ ਸਹਾਇਕ ਨੇ ਜੀ।
ਸੀਨੀਅਰ ਸਹਾਇਕ ਕਿੱਧਰ ਚਲੇ ਗਏ ਹੁਣ?
ਇੱਥੇ ਸੀ, ਇਸ ਅੰਦਰ ਸੀ, ਪਤਾ ਨਹੀਂ ਕਿੱਧਰ ਚਲੇ ਗਏ।
ਦੇਖੋ, ਤੁਸੀਂ ਕਹਿੰਦੇ ਸੀ ਮੈਂ ਸੀਨੀਅਰ ਸਹਾਇਕ ਹਾਂ, ਵੀ ਭਾਜੀ ਮੈਂ ਉਹਨਾਂ ਨੂੰ ਕਿਹਾ ਵੀ, ਜਦੋਂ ਕਿ ਮੇਰੇ ਕੋਲ ਦੂਸਰੀ ਰਿਕਾਰਡਿੰਗ ਉਹਨਾਂ ਦੀ ਹੈ, ਮੈਂ ਕਿਹਾ ਭਾਜੀ ਮੈਨੂੰ ਦੱਸ ਤਾਂ ਦਿਓ ਯਾਰ, ਵੀ ਤੁਸੀਂ ਕਮ ਸੇ ਕਮ ਦੱਸੋ ਆ ਕੇ। ਠੀਕ ਹੈ, ਹੁਣ ਜਿਵੇਂ ਇਹਨਾਂ ਬੰਦਿਆਂ ਨੇ ਕਿਹਾ ਵੀ ਸਾਡੀ ਚਲੋ ਅਰਜੈਂਟ ਸੀਗਾ, ਤੁਸੀਂ ਵੀ ਦੱਸ ਦਿਓ ਵੀ ਹਾਂ ਭਾਜੀ ਅਸੀਂ ਆ ਬੁਲਾਇਆ, ਕਿੰਨੇ ਬੁਲਾਇਆ, ਕਿਹਦੇ ਆਰਡਰਾਂ ਤੇ ਇਹਨਾਂ ਨੂੰ ਬੁਲਾਇਆ, ਕੌਣ ਨੇ ਇਹ ਲੋਕ? 25 ਦਸੰਬਰ ਸਵੇਰ ਦੇ 9 ਵਜੇ ਦੇ ਆਏ। ਅੱਜ ਦੀ ਤੁਹਾਡੀ, ਅੱਛਾ ਬ੍ਰਦਰ, ਤੁਹਾਡੀ ਹਾਜ਼ਰੀ ਲੱਗਦੀ ਹੋਣੀ ਹੈ, ਕਿਉਂ ਜੀ ਸਿੰਘ ਸਾਹਿਬ?
ਸਰ ਜੀ, ਜਾਂ ਤਾਂ ਇਹਨੂੰ ਬੰਦ ਕਰ ਲਓ, ਮੈਂ ਤੁਹਾਨੂੰ ਦੱਸ ਦਿੰਦਾ ਕਲੀਅਰ ਕੀ ਹੈ। ਮੈਂ ਤਾਂ ਫੀਲਡ ਦਾ ਸੀ ਤਾਂ ਵੈਸੇ ਹੀ ਆਇਆ ਸੀ, ਮੈਂ ਤਾਂ ਰੂਟੀਨ 'ਚ ਛੁੱਟੀ ਤੇ ਅੱਜ ਮੈਂ ਤਾਂ ਕੁਦਰਤੀ ਆ ਗਿਆ ਸੀਗਾ, ਚਲੋ ਆਪਦਾ ਕੰਮ ਕਰਨ ਲੱਗੇ ਸੀਗੇ ਤੇ ਮਤਲਬ ਰੂਟੀਨ 'ਚ ਆ ਜਾਣਾ ਸੀ ਤਾਂ ਜਿੱਦੇ ਕੋਈ ਕੰਮ ਹੁੰਦਾ ਆ ਜਾਂਦੇ, ਅਦਰਵਾਈਜ਼ ਕੋਈ ਜ਼ਰੂਰੀ ਨਹੀਂ, ਛੁੱਟੀ ਤਾਂ ਹਰ ਇੱਕ ਨੂੰ ਚਾਹੀਦੀ ਹੈ ਜੀ। ਹਾਂ, ਇੱਦਾਂ ਨਹੀਂ ਕੋਈ ਪ੍ਰੋਬਲਮ। ਇਹ ਤਾਂ ਦੇਖੋ ਐਜ ਏ ਅਸੀਂ ਕੰਮ ਕਰ ਰਹੇ ਹਾਂ ਕਿਉਂਕਿ ਸਾਡਾ ਫੀਲਡ ਹੈ, ਸਾਨੂੰ ਸਾਡਾ ਸੁਲ੍ਹਾ ਤਪ ਰਿਹਾ ਹੈ, ਅਦਰਵਾਈਜ਼ ਐਡੀ ਕੋਈ ਪ੍ਰੋਬਲਮ ਨਹੀਂ ਹੈਗੀ ਸਾਡੀ। ਸਾਨੂੰ ਕੋਈ ਹੈ ਕੋਈ ਇਸ਼ੂ ਦੱਸੋ, ਅਸੀਂ ਤਾਂ ਆਪਦਾ ਕੰਮ ਕਰ ਰਹੇ ਸੀ ਰੂਟੀਨ 'ਚ।
ਮੈਂ ਦੇਖੋ ਤੁਹਾਡੇ ਕੰਮ ਦੀ ਤਾਰੀਫ ਕੀਤੀ ਜਾ ਰਿਹਾ ਭਾਜੀ, ਤੁਸੀਂ ਵੀ ਕੰਮ ਕਰ ਰਹੇ ਹੋ, ਭਾਜੀ ਹੁਣੀ ਵੀ ਕਰ ਰਹੇ ਆ।
ਅਸੀਂ ਤਾਂ ਕੰਮ ਕਰ ਰਹੇ ਹਾਂ ਵੀ
ਇਹ ਭਾਜੀ ਤੁਸੀਂ ਕੰਮ ਕਰ ਰਹੇ ਹੋ, ਗੱਲ ਨੂੰ ਅੰਡਰਸਟੈਂਡ ਕਰੋ ਥੋੜਾ ਜਿਹਾ।
ਹਾਂ ਵੀ ਦੇਖੋ, ਹਾਂ ਅਸੀਂ ਤਾਂ ਦੇਖੋ ਛੁੱਟੀ ਵਾਲੇ ਦਿਨ ਵੀ ਕੰਮ ਕਰਿਆ।
ਇੱਕ ਮਿੰਟ ਮੇਰੇ ਵੀਰ, ਇੱਕ ਮਿੰਟ, ਇੱਕ ਮਿੰਟ ਭਾਜੀ, ਇੱਕ ਮਿੰਟ ਮੇਰੀ ਗੱਲ ਸੁਣੋ। ਤੁਸੀਂ ਅੱਜ ਆਏ ਹੋ, ਤੁਸੀਂ ਆਪਣੇ ਕੰਮ ਆਏ ਹੋ, ਇੱਕ ਛੁੱਟੀ ਆ, ਘਰਦਿਆਂ ਨੇ ਕੋਈ ਡਿਊਟੀਆਂ ਨਹੀਂ ਲਾਈਆਂ ਵੀ ਆਹ ਕੰਮ ਕਰਨਾ ਹੈ, ਇੱਕ ਛੁੱਟੀ ਮਿਲੀ ਹੈ ਤੁਸੀਂ ਕਰੋ, ਆਹ ਵੀ ਕੰਮ ਕਰਨਾ ਹੈ।
ਹਾਂ ਹਾਂ, ਨਹੀਂ ਨਹੀਂ, ਉਹ ਤਾਂ ਜੀ ਉਹ ਤਾਂ ਹੈਗੀ ਸੀ ਜੀ ਅੱਜ ਕੋਈ ਨਾ।
ਬੱਚਿਆਂ ਨੇ ਸੋਚਿਆ ਹੋਣਾ ਵੀ ਲੈ ਵੀ 25 ਦਸੰਬਰ ਆਊਗੀ, ਅਸੀਂ ਘੁੰਮ ਕੇ ਆਵਾਂਗੇ।
ਹੂੰ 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 ਹਾਂ ਹਾਂ, ਬਿਲਕੁਲ।
ਕਿਉਂ ਜੀ ਭਾਜੀ, ਤੁਹਾਡੇ ਬੱਚਿਆਂ ਨੇ ਕੋਈ ਨਹੀਂ?
ਨਹੀਂ ਨਹੀਂ, ਇਹ ਸਾਡੇ ਕਰਮਾਂ 'ਚ ਕਿੱਥੇ ਜੀ।
ਉਹ ਨਹੀਂ ਮਹਾਰਾਜ, ਇਹ ਗੱਲਾਂ ਹੀ ਹੁੰਦੀਆਂ ਕੈਮਰੇ ਸਾਹਮਣੇ ਵੀ ਸਾਡੇ ਕਰਮਾਂ 'ਚ ਨਹੀਂ।
ਨਹੀਂ ਨਹੀਂ।
ਹਾਂ ਠੀਕ ਹੈ, ਤੁਸੀਂ ਇਹਨੂੰ ਕਵਰ ਕਰਨਾ ਵੀ ਹਾਂਜੀ ਅਸੀਂ ਕਵਰ ਕਰ ਰਹੇ ਹਾਂ, ਵੀ ਨਹੀਂ ਤੁਸੀਂ ਬੋਲਣਾ।
ਹੂੰ ਹੂੰ,
ਮੈਂ ਇਸੇ ਕਰਕੇ ਕਹਿ ਰਿਹਾ ਵੀ ਦੇਖੋ ਹਰ ਬੰਦੇ ਨੂੰ ਛੁੱਟੀ ਚਾਹੀਦੀ ਹੁੰਦੀ ਹੈ ਭਾਜੀ, ਹਰ ਬੰਦਾ ਉਡੀਕ ਕਰਦਾ ਵੀ ਯਾਰ ਛੁੱਟੀ ਆਊਗੀ, ਮੈਂ ਘਰ ਦਾ ਆਹ ਕੰਮ ਕਰਨਾ, ਮੇਰੀ ਮਸ਼ੀਨ ਕੱਪੜੇ ਧੋਣ ਵਾਲੀ ਖਰਾਬ ਪਈ ਆ, ਮੈਂ ਆਟਾ ਲਿਆ ਕੇ ਦੇਣਾ, ਮੈਂ ਆਹ ਕੰਮ ਕਰਨਾ, ਮਾਂ ਨੂੰ ਦਵਾਈ ਲਿਆ ਕੇ ਦੇਣੀ ਹੈ, 100 ਗੱਲਾਂ ਹੁੰਦੀਆਂ ਨੇ।
ਬਿਲਕੁਲ ਜੀ ਬਿਲਕੁਲ।
ਤੇ ਅਸੀਂ ਭਾਜੀ ਛੁੱਟੀ ਵਾਲੇ ਦਿਨ ਸਟਾਫ ਨੂੰ ਬੁਲਾ ਰਹੇ ਹਾਂ ਸਵੇਰੇ। ਉਹ ਮੁੰਡੇ ਨੇ ਦੱਸਿਆ ਨਾ ਜਿਹੜਾ ਇੱਥੇ ਚੌਕੀਦਾਰ ਆ, 9 ਵਜੇ ਦੇ ਆਏ ਹੋਏ ਨੇ, ਇਹ ਵੀ ਮੈਂ ਆਇਆ ਤਾਂ ਇਹ ਉੱਠੇ ਨੇ 2:15 ਵਜੇ। ਤੇ ਇੱਕ ਲੈਟਰ, ਸਿਰਫ ਇੱਕ 3 ਪੇਜ ਦੀ ਲੈਟਰ ਵਾਸਤੇ ਭਾਜੀ, ਉਹ ਚਲੋ ਇਹ ਵੀ ਇਹਨਾਂ ਨੇ ਫਿਰ ਗੱਲ ਸੰਭਾਲ ਲਈ ਹੋਣੀ ਹੈ, ਤਿੰਨ ਲੈਟਰ ਤਿੰਨ ਵਾਸਤੇ। ਇਹਨਾਂ ਦਾ ਵਿਚਾਰਿਆਂ ਦਾ ਕੋਈ ਕਸੂਰ ਨਹੀਂ, ਇਹ ਤਾਂ ਇਹਨਾਂ ਨੇ ਹੁਕਮ ਬਜਾਇਆ ਆਪਣੇ ਸੀਨੀਅਰਸ ਦਾ। ਤੇ ਮੇਰੀ ਸੀਨੀਅਰਸ ਨੂੰ ਬੇਨਤੀ ਹੈ ਵੀ ਭਾਜੀ ਤੁਸੀਂ ਆਪਣਾ ਪੱਖ ਵੀ ਰੱਖ ਦਿਓ, ਮੇਰਾ ਨੰਬਰ ਲੈ ਲਓ 8360585800, ਵੀ ਆਪਾਂ ਸਟਾਫ ਨੂੰ ਬੁਲਾ ਸਕਦੇ ਹਾਂ ਛੁੱਟੀ ਵਾਲੇ ਦਿਨ। ਸੋ ਬਸ ਇੰਨਾ ਕੁ ਕੰਮ ਸੀਗਾ, ਮੈਂ ਕਿਹਾ ਚਲੋ ਮੈਂ ਤੁਹਾਨੂੰ ਦਿਖਾਉਂਦਾ ਜਾਵਾਂ ਵੀ ਛੁੱਟੀਆਂ ਕੰਮ ਕਰਦੇ ਨੇ। ਆਮ ਦਿਨਾਂ ਦੇ ਵਿੱਚ ਵੀ ਆਪਾਂ ਜਿਹੜਾ ਆ ਇੰਨੀ ਸ਼ਿੱਦਤ ਦੇ ਨਾਲ ਕੰਮ ਕਰਿਆ ਕਰੀਏ। ਸ਼ਹਿਰ ਦੇ ਵਿੱਚ ਬੜੇ ਦਰਖਤ ਕੱਟਦੇ ਪਏ ਨੇ, ਬੜੀਆਂ ਥਾਵਾਂ ਤੇ ਡਿੱਗੇ ਹੁੰਦੇ ਨੇ, ਉੱਥੇ ਵੀ ਕਾਈਂਡਲੀ ਮੈਨੂੰ ਲੱਗਦਾ ਵੀ ਤੁਹਾਡੇ ਸਟਾਫ ਨੂੰ ਬੜਾ ਧਿਆਨ ਦੇਣਾ ਚਾਹੀਦਾ ਵੀ ਹਾਂ ਯਾਰ ਕਿਆ ਬਾਤ ਹੈ, ਬਹੁਤ ਅਰਜੈਂਸੀ ਹੈ। ਤੇ ਇਸ ਕਰਕੇ ਮੈਨੂੰ ਇਹ ਸੀ ਵੀ ਇਹ ਦਿਖਾਵਾਂ। ਤੇ ਉਹ ਸਰ ਸੀਨੀਅਰ ਸਹਾਇਕ ਸਾਹਿਬ ਕਿਤੇ ਮੈਨੂੰ ਲੱਗਦਾ ਸ਼ਾਇਦ ਚਲੇ ਗਏ ਨੇ, ਪਰ ਜਿੰਨੀ ਕੁ ਉਹਨਾਂ ਨਾਲ ਮੇਰੀ ਇਸ ਤੋਂ ਪਹਿਲਾਂ ਗੱਲ ਹੋਈ ਹੈ, ਉਹ ਵੀ ਮੈਂ ਤੁਹਾਨੂੰ ਇਸ ਤੋਂ ਬਾਅਦ ਦਿਖਾਊਂਗਾ, ਕਿਉਂਕਿ ਲਾਈਵ ਦੇ ਵਿੱਚ ਨਹੀਂ ਦਿਖਾ ਸਕਦਾ, ਰਿਕਾਰਡਡ ਸੀ। ਤਾਂ ਮੇਰੀ ਬੇਨਤੀ ਹੈ ਇਹਨਾਂ ਅਫਸਰਾਂ ਸਾਹਿਬਾਨਾਂ ਨੂੰ ਹੱਥ ਬੰਨ੍ਹ ਕੇ, ਪਲੀਜ਼, ਸਾਰਿਆਂ ਦੇ ਬੱਚੇ ਨੇ ਭਾਜੀ, ਸਾਰਿਆਂ ਨੂੰ ਛੁੱਟੀ ਚਾਹੀਦੀ ਹੈ। ਛੁੱਟੀ ਵਾਲੇ ਦਿਨ ਬੱਚਿਆਂ ਨੇ ਕੰਮ ਕਰਨਾ ਹੈ, ਬੱਚਿਆਂ ਲੋਕਾਂ ਨੇ ਆਪਣੇ ਘਰਾਂ ਦੇ ਕੰਮ ਹੁੰਦੇ ਆ। ਜੇ ਇਹਨਾਂ ਲਈ ਐਮਰਜੈਂਸੀ ਸੀ ਤਾਂ ਤੁਹਾਡਾ ਹੋਣਾ ਵੀ ਇੱਥੇ ਮੌਜੂਦ ਜ਼ਰੂਰੀ ਸੀ। ਜਿਵੇਂ ਸੀਨੀਅਰ ਸਹਾਇਕ ਸਾਹਿਬ ਕੈਮਰਾ ਦੇਖ ਕੇ ਫੁਰ। ਸਰ, ਜੇ ਜ਼ਿੰਮੇਵਾਰੀਆਂ ਤਾਂ ਫਿਰ ਤੁਸੀਂ ਜਵਾਬ ਤਾਂ ਦਿਓ ਨਾ ਕਮ ਸੇ ਕਮ ਵੀ ਅਸੀਂ ਕਿਸ ਬਿਨਾ ਤੇ ਇਹਨਾਂ ਨੂੰ ਇੱਥੇ ਬੁਲਾਇਆ। ਇਹਨਾਂ ਨੂੰ ਸਲੂਟ ਹੈ ਵਿਚਾਰਿਆਂ ਨੂੰ, ਭਰਾਵਾਂ ਨੂੰ, ਵੀ ਜਿਹੜੇ ਕੰਮ ਕਰ ਰਹੇ ਆ, ਪਰ ਅਫਸਰ ਸਾਹਿਬਾਨ ਜਿਹੜੇ ਨੇ ਉਹ ਕਾਈਂਡਲੀ ਇਸ ਵਾਲੇ ਪਾਸੇ ਧਿਆਨ ਦੇਣ। ਕੀ ਅਫਸਰਾਂ ਦੀ ਨਿਗਾਹ 'ਚ ਹੈ? ਚਲੋ, ਪਹਿਲੀ ਗੱਲ ਇਹ ਵੀ ਇਹ ਲੋਕ ਇੱਥੇ ਕੰਮ ਕਰ ਰਹੇ ਆ ਛੁੱਟੀ ਵਾਲੇ ਦਿਨ। ਆ ਜਾਓ, ਤੁਹਾਨੂੰ ਮੈਂ ਦਿਖਾਵਾਂ ਆਫਿਸ ਕਿਹੜਾ। ਸਮਝ ਗਏ ਹੋਵੋਗੇ ਨਾ। ਇਹਨਾਂ ਨੇ ਕਿਹਾ ਵੀ ਬਹੁਤ ਅਰਜੈਂਸੀ ਸੀ ਵੀ ਜਿਹੜੀਆਂ ਕੱਟੀਆਂ ਜਾਂਦੀਆਂ ਦਰਖਤ, ਉਹਨਾਂ ਦਾ ਸੀਗਾ, ਹਨਾ। ਬਾਹਰੋਂ ਤੁਹਾਨੂੰ ਮੈਂ ਲੈ ਕੇ ਚੱਲਦਾ, ਦਿਖਾਣਾ। ਦਿਖਾਓ ਜੀ। ਚਲੋ ਆ ਗਿਆ ਮੈਂ, ਐਕਟਿਵਾ ਲਿਆ। ਲਓ, ਕੀ ਬਾਤ ਹੈ। ਇਹਨਾਂ ਨੇ ਜਿਹੜੇ ਆਪ ਦਰਖਤ ਵੱਢੇ ਨੇ ਐਡੇ ਵੱਡੇ ਵੱਡੇ, ਇਹਦਾ ਵੀ ਹਾਲ ਦੇਖ ਲਓ। ਆਫਿਸ ਦੇ ਵਿੱਚੋਂ ਦੇਖ ਰਹੇ ਹੋ ਤੁਸੀਂ। ਭਾਜੀ, ਕਾਈਂਡਲੀ ਕੋਈ ਜਣਾ ਆ ਸਕਦਾ ਫੀਲਡ ਵਾਲੇ? ਭਾਜੀ, ਸਰ, ਇੱਕ ਮਿੰਟ ਪਲੀਜ਼। ਮੈਨੂੰ ਥੋੜੀ ਜਿਹੀ ਜਾਣਕਾਰੀ, ਚਲੋ ਤੁਸੀਂ ਇੰਨੀ ਦੇ ਦਿੱਤੀ, ਥੋੜੀ ਜਿਹੀ ਪਲੀਜ਼ ਹੋਰ ਦੇ ਦਿਓ। ਇੱਕ ਰਿਕੁਐਸਟ ਹੈ, ਇਹ ਜਿਹੜੇ ਦਰਖਤ ਇੱਥੇ ਵੱਢੇ ਨੇ, ਤੁਹਾਡੇ ਹੀ ਆਫਿਸ ਦੇ ਵਿੱਚ ਵੱਢੇ ਪਏ ਨੇ ਦਰਖਤ? ਜਿਹੜੇ ਇੱਥੇ ਦਰਖਤ ਵੱਢੇ ਨੇ ਅੰਦਰ, ਜੰਗਲਾਤ ਮਹਿਕਮੇ ਦਾ ਭਾਜੀ, ਤੇ ਸੁੱਖ ਨਾਲ ਇੱਥੇ ਵੱਢੇ ਪਏ ਨੇ।
ਉਸ ਚੀਜ਼ ਬਾਰੇ ਸਾਨੂੰ ਕੋਈ ਜਾਣਕਾਰੀ ਨਹੀਂ।
ਮੈਂ ਚਲੋ ਠੀਕ, ਇਹਨਾਂ ਨੂੰ ਭਾਜੀ, ਕਿਉਂਕਿ ਕਲੈਰੀਕਲ ਕੰਮ ਹੈ ਇਹਨਾਂ ਦਾ। ਮੈਂ ਤੁਹਾਨੂੰ ਇਹ ਦਿਖਾਵਾਂ, ਲੋਕਾਂ ਨੂੰ ਅਸੀਂ ਚਿੱਠੀਆਂ ਪਾ ਰਹੇ ਹਾਂ ਵੀ ਤੁਸੀਂ ਦਰਖਤ ਨਹੀਂ ਵੱਢਣੇ, ਠੀਕ ਹੈ। ਚਲੋ ਤੁਹਾਨੂੰ ਦਿਖਾਵਾਂ ਮੈਂ।
ਇੱਕ ਨਾ ਵੈਸੇ ਇਹਦੇ ਨਾਲ ਰਿਲੇਟ ਨਹੀਂ ਹੁੰਦੀ, ਪਰ ਮੇਰੀ ਮਾਂ ਸੁਣਾਉਂਦੀ ਹੁੰਦੀ ਸੀ। ਪਹਿਲਾਂ ਹੀ ਦੱਸ ਦਿਆਂ ਵੀ ਇਸ ਚੀਜ਼ ਨਾਲ ਰਿਲੇਟ ਨਹੀਂ ਹੁੰਦੀ। ਇੱਕ ਅਖਾਣ ਯਾਦ ਆ ਗਈ, ਆਪ ਨਾ ਵਸੀ ਸਹੁਰੇ ਤੇ ਲੋਕਾਂ ਮੱਤੀ ਦੇ। ਆ ਦੇਖਿਓ, ਇਹ ਕਿੱਡੇ ਕਿੱਡੇ ਵੱਡੇ ਦਰਖਤ ਨੇ ਸਰ, ਇਹ ਵੱਢੇ ਗਏ ਨੇ ਇੱਥੋਂ। ਇੱਧਰ ਆ ਜਾਓ। ਲਓ ਜੀ, ਆ ਇੱਥੋਂ ਮੇਰੇ ਹਿਸਾਬ ਨਾਲ ਆਏ ਹੋਣਗੇ। ਆਹ ਦਰਖਤ ਇਸ ਆਫਿਸ ਦੇ ਵਿੱਚੋਂ ਵੱਢੇ ਹੋਏ ਨੇ ਜੀ। ਆਹ ਦੇਖ ਲਓ ਤੁਸੀਂ, ਕਿੱਡੇ ਕਿੱਡੇ ਤਣੇ ਨੇ। ਤੁਸੀਂ ਲੋਕਾਂ ਨੂੰ ਕੀ ਕਹਿੰਦੇ ਵੀ ਲੋਕੀ ਕੀ ਕਰਦੇ ਆ ਜੀ, ਲੋਕਾਂ ਤੇ ਕੋਈ ਕਾਰਵਾਈ ਨਹੀਂ ਹੋਈ। ਆਹ ਵੇਖ ਲਓ, ਕੌਣ ਜਵਾਬ ਦੇ ਇਹਦਾ? ਅੱਜ ਤੁਹਾਨੂੰ ਮੈਂ ਅੱਗੋਂ ਵੀ ਦਿਖਾ ਦਿਆਂ। ਆ ਜਾਓ, ਆ ਜਾਓ, ਸ਼ਾਬਾਸ਼। ਆ ਦੇਖਿਓ, ਹੈਂ, ਹਾਂ ਬਿਲਕੁਲ, ਇੱਧਰ ਆ ਜਾਓ। ਇਹ ਮੇਰੇ ਹਿਸਾਬ ਨਾਲ ਇੱਥੋਂ ਪੱਟਿਆ ਹੋਣਾ, ਕਿਉਂਕਿ ਆ ਪਿਆ ਨਾ, ਆਹ ਮਿੱਟੀ ਪੋਲੀ ਹੈ, ਇੱਥੋਂ ਪੱਟਿਆ ਹੋਣਾ, ਕੱਟਿਆ ਹੋਣਾ। ਆ ਜਾਓ, ਇੱਧਰ ਵੀ ਆ ਜਾਓ। ਆ ਵੀ ਦੇਖ ਲਓ ਜੀ, ਆਹ ਜੜ੍ਹਾਂ ਐਡੀਆਂ ਮਜ਼ਬੂਤ ਸੀਗੀਆਂ, ਇਹਨੂੰ ਵੱਢਿਆ ਗਿਆ, ਜੜ੍ਹੋਂ ਪੱਟਿਆ ਗਿਆ ਇਹਨੂੰ, ਹਨਾ। ਉਹ ਤਾਂ ਚਲੋ ਠੀਕ ਆ, ਉਹਨੂੰ ਲੱਗਦਾ ਵੀ ਸਿਉਂਕ ਲੱਗੀ ਹੋਈ ਸੀ, ਪੱਟ ਤਾ, ਪਰ ਇਹਨੂੰ ਦਿਖਾ ਦਿਓ ਵੀ ਕੱਲ੍ਹ ਨੂੰ ਕਹਿਣ ਵੀ ਉਹਨੂੰ ਤਾਂ ਸਿਉਂਕ ਲੱਗੀ ਸੀ ਜੀ। ਚਾਰੋਂ ਪਾਸੇ ਦਿਖਾ ਦਿਓ ਇੱਕ ਵਾਰੀ ਕਲੋਜ਼ ਕਰਕੇ ਦਿਖਾਓ ਸਰ। ਇਹ ਇਸ ਆਫਿਸ ਦੇ ਵਿੱਚੋਂ, ਆਫਿਸ ਮੈਂ ਤੁਹਾਨੂੰ ਬਾਹਰੋਂ ਦਿਖਾ ਦਿਆਂ, ਆ ਜਾਓ ਇੱਕ ਵਾਰੀ, ਆ ਜਾਓ। ਇਹ ਆਫਿਸ ਹੈ, ਲੋਕੇਸ਼ਨ ਤੁਹਾਨੂੰ ਲੱਗ ਜੇ ਪਤਾ ਕਿਹੜਾ ਆਫਿਸ ਹੈ, ਹਨਾ। ਜਦੋਂ ਆਪਾਂ ਪੰਜਾਬ ਰਾਜ ਵਨ ਵਿਕਾਸ ਨਿਗਮ ਲਿਮਟਿਡ ਬਠਿੰਡਾ, ਠੀਕ। ਆ ਵੀ ਦੇਖੋ, ਇੱਕ ਕੱਟ ਕੇ ਇੱਥੇ ਹੀ ਰੱਖਿਆ ਪਿਆ। ਔਰ ਇੱਥੋਂ ਵੀ ਤੁਸੀਂ ਉਹ ਵੇਖੋ ਕਿੱਡਾ ਮੋਟਾ ਦਰਖਤ। ਵਨ ਕੀ ਸੀਗਾ? ਵਨ ਵਿਕਾਸ। ਇਹ ਵਨ ਦਾ ਵਿਕਾਸ ਹੋ ਰਿਹਾ, ਅਸੀਂ ਆਪ ਹੀ ਕੱਟੀ ਜਾਂਦੇ ਹਾਂ, ਕੱਟ ਕੱਟ ਕੇ ਵਿਕਾਸ ਹੋ ਰਿਹਾ। ਦੇਖ ਲਿਆ, ਇਹ ਹਾਲ ਆ ਬਾਈ ਜੀ। ਕੀ ਕਹੋਗੇ ਤੁਸੀਂ? ਕਿੱਡਾ ਮੋਟਾ ਤਣਾ ਵੇਖਿਓ ਉਹਦਾ, ਜਿਹੜਾ ਇੱਥੋਂ ਦਰਖਤ ਵੱਢਿਆ, ਉਹ ਜੜ੍ਹੋਂ ਪੱਟਿਆ, ਨਾਲ ਆਹ। ਆਹ ਦੇਖਿਓ, ਲਓ ਜੀ, ਕਿੰਨੇ ਨੇ, ਇੱਕ ਨਹੀਂ ਹੈਗਾ, ਇਹ ਕਿੰਨੇ ਦਰਖਤ ਨੇ ਤੁਸੀਂ ਇਹ ਦੇਖੋ, ਤੇ ਤਾਜ਼ੇ ਤਾਜ਼ੇ ਕੱਟੇ ਹੋਏ ਨੇ, ਇਹ ਕੋਈ ਪੁਰਾਣੇ ਨਹੀਂ। ਆ ਦੇਖੋ ਤੁਸੀਂ, ਉਹ ਪਰਲੇ ਪਾਸੇ ਵੀ ਦੇਖੋ, ਆ ਦਿਖਾਓ, ਉਹ ਪਰੇ ਜੀ। ਸੋ ਇਹ ਹੁਣ ਤੁਸੀਂ ਲਿਆ ਵੇਖ ਵੀ ਹਾਲ ਕੀ ਹੈ ਇਸ ਆਫਿਸ ਦਾ। 25 ਦਸੰਬਰ 2025 ਤੇ ਇਸ ਟਾਈਮ 2 ਵੱਜ ਕੇ ਕੋਈ 30 ਮਿੰਟ ਦੇ ਕਰੀਬ ਹੈਗਾ। ਅਸੀਂ ਇੱਥੇ ਖੜ੍ਹੇ ਹਾਂ। ਹਾਲ ਤੁਹਾਨੂੰ ਮੈਂ ਦਿਖਾਇਆ, ਦਰਖਤ ਇੱਥੋਂ ਦਾ ਵੱਢਿਆ ਹੋਇਆ, ਛੁੱਟੀ ਵਾਲੇ ਦਿਨ ਸਟਾਫ ਕੰਮ ਕਰ ਰਿਹਾ, ਕਰੇ ਜੀ ਸਦਕੇ, ਪਰ ਜੇ ਹੈ ਤਾਂ ਸੀਨੀਅਰ ਵੀ ਹੋਣੇ ਚਾਹੀਦੇ ਆ। ਇਹਨਾਂ ਦੀ ਮਜਬੂਰੀ ਹੈ, ਜਿਵੇਂ ਸਾਹਿਬ ਨੇ ਹੁਕਮ ਕਰਤਾ, ਇਹ ਲੋਕ ਆ ਗਏ, ਪਤਾ ਨਹੀਂ ਕਿੱਥੋਂ ਕਿੱਥੋਂ ਆਏ ਹੋਣਗੇ, ਪਤਾ ਨਹੀਂ ਲੋਕਲ ਨੇ। ਠੀਕ ਆ, ਉਹਨਾਂ ਨੇ ਗੱਲ ਸੰਭਾਲੀ। ਅਗਲਾ ਕਹਿੰਦਾ ਵੀ ਸਾਡੇ ਤੇ ਗੱਲ ਨਾ ਆਵੇ ਜੀ ਭਾਜੀ। ਇਹ ਤਾਂ ਮੈਂ ਇੱਥੋਂ ਟੱਪ ਰਿਹਾ ਸੀ ਤਾਂ ਮੈਂ ਦੇਖਿਆ, ਮੈਂ ਕਿਹਾ ਯਾਰ ਵੀ ਅੱਜ ਤਾਂ ਜਨਾਬ ਛੁੱਟੀ ਵਾਲੇ ਦਿਨ। ਆ ਜਾਓ ਭਾਜੀ, ਆਪਾਂ ਸੀਨੀਅਰ ਸਹਾਇਕ ਸਾਹਿਬ ਆ ਜਾਓ। ਆ ਗਏ ਭਾਜੀ ਹੁਣੀ, ਆਪਾਂ ਗੱਲ ਕਰ ਲੈਂਦੇ ਇਹਨਾਂ ਨਾਲ। ਆ ਜਾਓ, ਆ ਜਾਓ ਭਾਜੀ। ਇਹ ਕਿੱਥੇ ਭਾਜੀ, ਇੱਕ ਵਾਰੀ ਜੇ ਸ਼ੁਰੂ ਹੋ ਜੇ ਬੰਦ ਹੁੰਦਾ ਨਹੀਂ। ਥੋੜ੍ਹਾ ਜਿਹਾ ਚਰਚਾ ਆਪਾਂ ਕਰ ਲਈਏ। ਮੈਨੂੰ ਦੱਸ ਦਿਓ ਵੀ ਅੱਜ ਕਿਹੜੀ ਐਸੀ ਐਮਰਜੈਂਸੀ ਸੀ 3 ਪੇਜਾਂ ਦੀ ਲੈਟਰ ਲਿਖਾਉਣ ਵਾਸਤੇ ਤੁਸੀਂ ਦੋ ਜਣੇ ਨੂੰ ਉਹਨਾਂ ਨੂੰ ਬੁਲਾਇਆ, ਇੱਕ ਉਹ ਭਾਜੀ ਉਹ ਆ ਘਰ ਦੇ ਵਿੱਚ 100। ਜੀ ਜੀ ਜੀ, ਪਲੀਜ਼ ਜੀ, ਪਲੀਜ਼।
ਗੱਲ ਸੁਣਨੀ ਹੈ, ਬੰਦ ਤਾਂ ਕਰੋ ਇੱਕ ਮਿੰਟ।
ਭਾਜੀ ਮੈਂ ਲਾਈਵ ਹੀ ਸੁਣਦਾ ਹੁੰਦਾ, ਮੇਰੀ ਪ੍ਰੋਬਲਮ ਹੈ, ਤੁਸੀਂ ਦੱਸ ਦਿਓ ਕੀ ਪ੍ਰੋਬਲਮ ਹੈ।
ਉਹ ਕੋਈ ਐਮਰਜੈਂਸੀ ਚਿੱਠੀ ਸੀ, ਫੇਰ ਹੀ ਲਿਖਣੀ ਪਈ ਸਾਨੂੰ।
ਕੀ ਸੀ ਐਮਰਜੈਂਸੀ?
ਉਹ ਕਟਾਈਆਂ ਹਾਈ ਕੋਰਟ ਨੇ ਬੰਦ ਕਰਤੀਆਂ, ਉਹਦੇ ਸਬੰਧ ਚ ਹੁਣ ਚਿੱਠੀ ਤਾਂ ਲਿਖਣੀ ਸੀ ਨਾ ਪ੍ਰੋਜੈਕਟ ਵਾਲਿਆਂ ਨੂੰ।
ਜੀ ਜੀ, ਕੱਲ੍ਹ ਨੂੰ ਨਹੀਂ ਸੀ ਲਿਖ ਸਕਦੇ?
ਨਹੀਂ ਨਹੀਂ, ਅੱਜ ਜ਼ਰੂਰੀ ਸੀ।
ਕੀ ਕਿੱਥੇ ਲਿਖਿਆ ਸੀ ਉਹਨਾਂ ਨੇ ਵੀ ਅੱਜ ਹੀ ਤੁਸੀਂ ਪਾਉਣੀ, ਹਾਈ ਕੋਰਟ ਨੇ ਕਿਹਾ ਸੀ?
ਹਾਂ ਹਾਂ, ਅੱਜ ਹੀ ਕਿਹਾ ਸੀ।
ਹੈਂ?
ਅੱਜ ਹੀ ਕਿਹਾ ਸੀ ਵੀ ਉਹ ਜਿਹੜੀਆਂ ਕਟਾਈਆਂ ਉਹਨਾਂ ਨੂੰ ਤੁਰੰਤ ਬੰਦ ਕਰ ਦਿਓ।
ਕੀ ਕਿਹਾ ਸੀ ਉਹਨਾਂ ਨੇ? ਤੇ ਜਿਹੜੀ ਆਪਾਂ ਆਹ ਕਟਾਈ ਕੀਤੀ ਹੈ ਸਰ,
ਇਹ ਤਾਂ ਪਹਿਲਾਂ ਦੀ ਹੈ।
ਕਦੋਂ ਦੀ ਹੈ?
ਇਹ ਤਾਂ ਪਹਿਲਾਂ ਦੀ ਹੈ।
ਤੇ ਐਡਾ ਵੱਡਾ ਦਰਖਤ ਕੱਟਿਆ ਕਿਉਂ ਸਰ ਇੱਥੋਂ?
ਇੱਥੇ ਦਰਖਤ ਸੀਗਾ, ਟੈਂਡਰ ਹੋਇਆ ਵਾ ਇਹਦਾ।
ਅੱਛਾ, ਟੈਂਡਰ ਹੋ ਕੇ ਕੱਟਿਆ।
ਹਾਂ ਹਾਂ।
ਵੀ ਟੈਂਡਰ ਹੋ ਕੇ ਕਿਤੋਂ ਵੀ ਦਰਖਤ ਕੱਟ ਸਕਦੇ ਹਾਂ ਆਪਾਂ, ਹਰਿਆਵਲ ਕਿਤੋਂ ਵੀ ਮੁਕਾ ਸਕਦੇ ਹਾਂ ਸ਼ਹਿਰ ਚੋਂ।
ਨਹੀਂ, FCA ਦੇ ਕੇਸਾਂ ਦੀ ਜਿਨ੍ਹਾਂ ਦੀ ਪ੍ਰਵਾਨਗੀ ਮਿਲਦੀ ਹੈ।
ਮਤਲਬ ਇਹ ਵੀ ਫਿਰ ਬੂਟੇ ਲਾਉਣ ਦੀ ਫਾਇਦਾ ਹੀ ਨਹੀਂ ਵੀ ਠੀਕ ਹੈ ਪ੍ਰਵਾਨਗੀ ਲੈ ਲਓ, ਉਹ ਤੋਂ ਬਾਅਦ ਵੱਡੇ ਦਰਖਤ ਕਰਕੇ ਪ੍ਰਵਾਨਗੀ ਲਓ, ਟੈਂਡਰ ਤੇ ਉੱਤੇ ਕਟਾਓ ਤੇ ਗੱਲ ਖਤਮ, ਮੈਨੂੰ ਲੱਗਦਾ। ਬਾਕੀ ਤੁਸੀਂ ਸਿਆਣੇ ਹੋ ਭਾਜੀ। ਸੋ ਚਲੋ ਠੀਕ ਹੈ, ਭਾਜੀ ਹੋਰਾਂ ਨੇ ਜਿੰਨੀ ਕੁ ਜਾਣਕਾਰੀ ਦੇਣੀ ਸੀਗੀ ਬਸ। Thank you brother, ਚਾਹ ਪੀ ਕੇ ਹੀ ਆਏ ਸੀ। ਪਰ ਇਹ ਹੁਣ ਇੱਕ ਗੱਲ ਨਵੀਂ ਇਹ ਵੀ ਪਤਾ ਲੱਗੀ ਹੈ ਵੀ ਦਫ਼ਤਰਾਂ ਦੇ ਵਿੱਚੋਂ ਇੱਕ ਦੋ ਜਿਹੜੇ ਦਰਖਤ ਹੁੰਦੇ ਨੇ, ਉਹਨਾਂ ਦੇ ਟੈਂਡਰ ਵੀ ਹੁੰਦੇ ਨੇ ਵੀ ਵੱਢ ਦਿਓ। ਐਵੇਂ ਲੋਕੀ ਬੂਟੇ ਲਾਈ ਜਾਂਦੇ, ਨਾ ਲਾਇਆ ਕਰੋ ਯਾਰ। ਜੇ ਏਡੇ ਏਡੇ ਵੱਡੇ ਕਰਕੇ ਟੈਂਡਰ ਕਰਕੇ ਕਟਾਉਣੇ ਹੀ ਹੈ, ਤੇ ਫਿਰ ਵੱਡੀ ਗੱਲ ਇੱਕ ਹੋਰ ਹੈ ਨਾ, ਫਿਰ ਬਾਕੀ ਦਰਖਤ ਕਿਉਂ ਨਹੀਂ ਪੱਟੇ? ਜੇ ਟੈਂਡਰ ਕਰਨਾ ਸੀ ਤੇ ਦੋ ਚਾਰ ਦਰਖਤਾਂ ਦਾ ਹੀ ਟੈਂਡਰ ਕਰਨਾ ਸੀ, ਸਾਰਿਆਂ ਦਾ ਕਿਉਂ ਨਹੀਂ ਕੀਤਾ? ਇਹ ਵੀ ਵਿਸ਼ਾ ਜਿਹੜਾ ਸੋਚਣ ਵਾਲਾ। ਪਰ ਚਲੋ, ਮੇਰਾ ਮਕਸਦ ਹੁੰਦਾ ਵੀ ਮੈਂ ਤੁਹਾਨੂੰ ਦਿਖਾ ਦਿਆਂ ਵੀ ਕੀ ਹਾਲ ਹੈ। ਆਓ ਚੱਲੀਏ ਭਾਜੀ, ਤੁਹਾਨੂੰ ਬਾਹਰੋਂ ਦਫ਼ਤਰ ਦਿਖਾਵਾਂ ਇੱਕ ਵਾਰੀ। ਲਓ ਜੀ, ਲੋਕੇਸ਼ਨ ਤੁਹਾਨੂੰ ਪਤਾ ਲੱਗ ਗਿਆ ਇੱਕ ਵਾਰੀ। ਆਹ ਦਫ਼ਤਰ ਹੈ, ਇਹ ਦਫ਼ਤਰ ਹੈ। ਇਸ ਦਫ਼ਤਰ ਦੇ ਵਿੱਚ ਤੁਸੀਂ ਵੇਖ ਲਓ, ਦਰਖਤ ਵੀ ਵੱਢੇ ਗਏ ਐਡਾ ਵੱਡਾ ਵੱਡਾ, ਕਹਿੰਦੇ ਟੈਂਡਰ ਹੋਇਆ ਤੇ ਇਹ ਇੱਕ ਦੋ ਦਰਖਤਾਂ ਦਾ ਹੀ ਹੋਇਆ ਟੈਂਡਰ। ਠੀਕ ਹੈ, ਮੈਨੂੰ ਲੱਗਦਾ ਰਾਹ 'ਚ ਆਹ ਵੀ ਆ ਰਿਹਾ, ਫਿਰ ਇਹਦਾ ਵੀ ਟੈਂਡਰ ਕਰਾ ਹੀ ਲਓ ਲੱਗੇ ਹੱਥੀਂ। ਆਹ ਜਿਹੜਾ ਹਨਾ ਐਂਟਰੈਂਸ ਤੇ ਹੈਗਾ ਨਾ। ਤੇ ਚਲੋ ਠੀਕ ਹੈ ਬ੍ਰਦਰ, ਇੰਨੀ ਕੁ ਜ਼ਿੰਮੇਵਾਰੀ ਸੀ ਤੁਹਾਨੂੰ ਦੱਸ ਦਿਆਂ ਵੀ ਕਿਸ ਤਰੀਕੇ ਨਾਲ ਇਹ ਲੋਕ ਮਜਬੂਰ ਹੁੰਦੇ ਨੇ ਜਿਹੜੇ ਜੂਨੀਅਰ ਹੁੰਦੇ ਨੇ। ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ। ਬੈਠੋ।